ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂਗਾ, ਜਿਨ੍ਹਾਂ ਨੂੰ ਕੋਈ ਲੋਕ ਜਾਣਦੇ ਨਹੀਂਗੇ, ਜਿਨ੍ਹਾਂ ਨੂੰ ਕੋਈ ਪਛਾਣਦਾ ਨਹੀਂਗਾ, ਜਿਨ੍ਹਾਂ ਦੀ ਕੋਈ ਕਦਰ ਕੀਮਤ ਨਹੀਂ ਹੁੰਦੀ ਪਿੰਡ ਦੇ ਵਿੱਚ, ਉਹਨਾਂ ਨੂੰ ਕੋਈ ਪੁੱਛਦਾ ਗਿੱਛਦਾ ਨਾ ਹੋਵੇ, ਤਾਂ ਉਹ ਸੋਸ਼ਲ ਮੀਡੀਆ ਉੱਤੇ ਬਹਿ ਕੇ ਵਿਰੋਧ ਕਰਨ ਜੋਗੇ ਹੈਗੇ ਆ। ਤੇ ਜਿਹੜੇ ਕੁਝ ਚੈਨਲਾਂ ਵਾਲੇ ਵੀਰ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਨਾ ਕਿਸੇ ਚੰਗੇ ਬੰਦੇ ਦੀ ਕਿਸੇ ਦੀ ਇੰਟਰਵਿਊ ਕਰਿਆ ਕਰੋ। ਜਿਹੜਾ ਬੰਦਾ ਪੰਥ ਦਾ ਮਾੜਾ ਸੋਚਦਾ ਹੋਵੇ, ਪੰਥ ਦੀ ਗੱਲ ਨਾ ਕਰਦਾ ਹੋਵੇ, ਜਿਹਦੀ ਕੋਈ ਏਡੀ ਤਕੜੀ ਔਕਾਤ ਨਾ ਹੋਵੇ, ਕੋਈ ਇਮੇਜ ਨਾ ਹੋਵੇ ਕਿਸੇ ਦੀ ਚੰਗੀ, ਤੇ ਤੁਸੀਂ ਉਹੋ ਜਿਹੇ ਬੰਦਿਆਂ ਦੇ ਇੰਟਰਵਿਊ ਕਰਕੇ ਕੌਮ ਨੂੰ ਦੋ ਫਾੜ ਕਰ ਦਿੱਤਾ ਆ, ਕੌਮ ਨੂੰ ਪਾੜ ਕੇ ਰੱਖ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਵੀਰੋ, ਕੀ ਹਾਲ ਚਾਲ ਆ? ਸਭ ਠੀਕ ਠਾਕ, ਚੜ੍ਹਦੀ ਕਲਾ ਜੀ? ਆਜੋ ਫਿਰ ਤੁਹਾਡੇ ਨਾਲ ਨਾ 5-7 ਮਿੰਟ ਆਪਾਂ ਗੱਲਬਾਤ ਕਰਨੀ ਆ ਵੀਰਾਂ ਦੇ ਨਾਲ ਕਿ ਲੋਕ ਜਿਹੜੇ ਨੇ ਪੰਥ ਦੇ ਵਿੱਚ ਦੇਖ ਰਹੇ ਆ, ਕੌਮ ਦੇ ਵਿੱਚ ਦੇਖ ਰਹੇ ਆ, ਜਿਹੜੇ ਕਿ ਧੜੇਬਾਜ਼ੀਆਂ ਦੇ ਨਾਲ ਸਮਰਪਿਤ ਹੋਏ ਨੇ, ਧੜੇਬਾਜ਼ੀਆਂ ਦੇ ਵਿੱਚ ਪਏ ਹੋਏ ਨੇ। ਨਾ ਉਹਨਾਂ ਨੂੰ ਕੌਮ ਦੀ ਕੋਈ ਗੱਲ ਸੁੱਝਦੀ ਆ ਤੇ ਨਾ ਉਹਨਾਂ ਨੇ ਕੌਮ ਦੀ ਕੋਈ ਗੱਲ ਚੜ੍ਹਦੀ ਕਲਾ ਵਾਲੀ ਕਰਨੀ ਆ। ਕੁਝ ਦਿਨ ਹੋ ਗਏ ਆ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓ ਆ ਉਹ ਇੱਕਦਮ ਖਿਲਾਫ ਪੈ ਰਹੀਆਂ। ਜੇ ਕੋਈ ਆਪਾਂ ਕੌਮ ਦੇ ਵਿੱਚ ਕੋਈ ਬੰਦਾ ਆਪਾਂ ਚੜ੍ਹਦੀ ਕਲਾ ਦੇ ਕੰਮ ਵਾਸਤੇ ਖੜਾ ਕਰਦੇ ਆ ਨਾ, ਵੀ ਕੌਮ ਦੀ ਕੋਈ ਚੜ੍ਹਦੀ ਕਲਾ ਹੋਊਗੀ ਤੇ ਆਪਾਂ ਕੋਈ ਬੰਦਾ ਅਗਾੜੀ ਲਾਈਏ, ਜਿਹੜਾ ਬੰਦਾ ਅਗਾੜੀ ਹੋ ਕੇ ਤੇ ਕਾਰਜ ਕਰੇ ਤੇ ਕਰਵਾਵੇ। ਕੋਈ ਵੀ ਬੰਦਾ ਲਾ ਲਓ, ਸਿੰਘ ਆਪਣੇ ਪੰਥ ਦੇ ਵਿੱਚ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਸੂਰਮੇ ਆ। ਜਦੋਂ ਆਪਾਂ ਆਪਣੇ ਪੰਥ ਦੇ ਵਿੱਚ ਕੋਈ ਨਾ ਕੋਈ ਸਿੰਘ ਦੀ, ਕਿਸੇ ਦੀ ਆਪਾਂ ਸੂਰਮੇ ਦੀ ਸੇਵਾ ਲਾਉਂਦੇ ਆ ਨਾ, ਤੇ ਜਿਹੜੇ ਬੰਦੇ ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂਗਾ, ਜਿਨ੍ਹਾਂ ਨੂੰ ਕੋਈ ਲੋਕ ਜਾਣਦੇ ਨਹੀਂਗੇ, ਜਿਨ੍ਹਾਂ ਨੂੰ ਕੋਈ ਪਛਾਣਦਾ ਨਹੀਂਗਾ, ਜਿਨ੍ਹਾਂ ਦੀ ਕੋਈ ਕਦਰ ਕੀਮਤ ਨਹੀਂ ਹੁੰਦੀ ਪਿੰਡ ਦੇ ਵਿੱਚ, ਉਹਨਾਂ ਨੂੰ ਕੋਈ ਪੁੱਛਦਾ ਗਿੱਛਦਾ ਨਾ ਹੋਵੇ, ਤਾਂ ਉਹ ਸੋਸ਼ਲ ਮੀਡੀਆ ਉੱਤੇ ਬਹਿ ਕੇ ਵਿਰੋਧ ਕਰਨ ਜੋਗੇ ਹੈਗੇ ਆ। ਤੇ ਜਿਹੜੇ ਕੁਝ ਚੈਨਲਾਂ ਵਾਲੇ ਵੀਰ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਨਾ ਕਿਸੇ ਚੰਗੇ ਬੰਦੇ ਦੀ ਕਿਸੇ ਦੀ ਇੰਟਰਵਿਊ ਕਰਿਆ ਕਰੋ। ਜਿਹੜਾ ਬੰਦਾ ਪੰਥ ਦਾ ਮਾੜਾ ਸੋਚਦਾ ਹੋਵੇ, ਪੰਥ ਦੀ ਗੱਲ ਨਾ ਕਰਦਾ ਹੋਵੇ, ਜਿਹਦੀ ਕੋਈ ਏਡੀ ਤਕੜੀ ਔਕਾਤ ਨਾ ਹੋਵੇ, ਕੋਈ ਇਮੇਜ ਨਾ ਹੋਵੇ ਕਿਸੇ ਦੀ ਚੰਗੀ, ਤੇ ਤੁਸੀਂ ਉਹੋ ਜਿਹੇ ਬੰਦਿਆਂ ਦੇ ਇੰਟਰਵਿਊ ਕਰਕੇ ਕੌਮ ਨੂੰ ਦੋ ਫਾੜ ਕਰ ਦਿੱਤਾ ਆ, ਕੌਮ ਨੂੰ ਪਾੜ ਕੇ ਰੱਖ ਦਿੱਤਾ। ਸਿੰਘਾਂ ਦੇ ਖਿਲਾਫ, ਚੰਗੇ ਚੰਗੇ ਸਿੰਘਾਂ ਦੇ ਖਿਲਾਫ। ਮੈਂ ਨਹੀਂ ਆਂਹਦਾ ਵੀ ਕੋਈ ਬੰਦਾ ਦੁੱਧ ਦਾ ਧੋਤਾ ਹੋਵੇਗਾ ਤਾਂ ਮੈਂ ਉਹਦੀ ਸਪੋਰਟ ਕਰਾਂ। ਜੇਕਰ ਹਾਂ ਬੰਦਾ ਮਾੜਾ ਹੈਗਾ ਕੋਈ ਨਾ ਕੋਈ, ਮੰਨ ਲਓ ਕੋਈ ਨਸ਼ਾ ਕਰਦਾ ਜਾਂ ਕੋਈ ਚੋਰੀ ਠੱਗੀ ਜਾਰੀ ਕੋਈ ਕਰਦਾ ਆ, ਤਾਂ ਉਹ ਬੰਦੇ ਦਾ ਸੇਮ ਟੂ ਸੇਮ ਜੋ ਸਬੂਤ ਆ, ਕੋਈ ਪ੍ਰੂਫ ਆ, ਉਹ ਸਾਹਮਣੇ ਲੋਕਾਂ ਦੇ ਸਾਹਮਣੇ ਜਨਤਕ ਕਰੇ। ਕਿਉਂਕਿ ਇੱਥੇ ਦਲੀਲਾਂ, ਇੱਥੇ ਗੱਲਾਂ ਦੇ ਕੜਾਹ ਕਰ ਕਰਕੇ ਲੋਕਾਂ ਨੂੰ ਸੁਣਾਉਣੀਆਂ ਤੇ ਲੋਕਾਂ ਦੇ ਵਿੱਚ ਵਾਹ ਵਾਹ ਲੈਣੀ ਆ ਤੇ ਝੂਠੀ ਫੇਮ ਖੱਟਣੀ ਆ, ਜਿਹਨੂੰ ਕੋਈ ਜਾਣਦਾ ਨਾ ਹੋਵੇ, ਉਹ ਕੰਮ ਨਾ ਕਰਿਆ ਕਰੋ। ਜੇ ਕੋਈ ਕੰਮ, ਜੇ ਕੋਈ ਸਬੂਤ ਕਿਸੇ ਕੋਲ ਹੈਗਾ, ਕੋਈ ਐਵੀਡੈਂਸ ਹੈਗਾ ਆ, ਤਾਂ ਉਹ ਸੰਗਤ ਦੇ ਵਿੱਚ ਰੱਖਿਆ ਜਾਵੇ। ਐਵੇਂ ਵੀਡੀਓ ਪਾ ਪਾ ਕੇ ਕਦੀ ਕਿਸੇ ਦੀ ਖਿਲਾਫ ਬੋਲੀ ਜਾਣਾ, ਕਦੀ ਕਿਸੇ ਦੇ ਖਿਲਾਫ ਬੋਲੀ ਜਾਣਾ, ਇਹ ਕੰਮ ਸਿੱਖ ਨੂੰ ਸ਼ੋਭਾ ਨਹੀਂ ਦਿੰਦਾ, ਜੇ ਹੋਵੇ ਸਿੱਖ ਤਾਂ। ਤੇ ਮੈਂ ਗੱਲ ਹਮੇਸ਼ਾ ਸੱਚ ਦੀ ਕੀਤੀ ਆ ਤਾਂ ਹਮੇਸ਼ਾ ਸੱਚ ਦੀ ਕਰੂੰਗਾ। ਜੇ ਕੋਈ ਐਵੀਡੈਂਸ, ਕੋਈ ਸਬੂਤ ਕਿਸੇ ਦੇ ਕੋਲ ਹੈਗਾ ਆ, ਜਿਨ੍ਹਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੋਈ ਇੱਕ ਬੰਦਾ ਕੋਈ ਕਰਦਾ ਆ, ਉਹਦੇ ਕੋਲ ਕੋਈ ਸਬੂਤ ਹੈਗਾ ਆ ਤਾਂ ਸੋਸ਼ਲ ਮੀਡੀਆ ਤੇ ਸਾਹਮਣਾ ਜਨਤਕ ਕਰੇ, ਅਸੀਂ ਵੀ ਫਿਰ ਉਹਦੀ ਸਪੋਰਟ ਕਰਾਂਗੇ, ਭਾਈ ਤੇਰੇ ਕੋਲ ਸਬੂਤ ਵਾਕਿਆ ਹੈਗਾ ਆ। ਤੇ ਮੈਂ ਕੁਝ ਕੁ ਹਿਸਾਬ ਲਾਇਆ, ਮਹਾਰਾਜ ਨੇ ਕਿਹਾ ਇਹਨਾਂ ਦਸਵੇਂ ਪਾਤਸ਼ਾਹ ਨੇ ਵੀ ਰੌਲੇ ਕੇ ਸਿੱਖ ਹੋਹੇਂਗੇ। ਉਹ ਗੱਲ ਸੱਚੀ ਆ ਕਿ ਅੱਜ ਰੌਲੇ ਦੇ ਸਿੱਖ ਰਹਿ ਗਏ ਆ। ਤੇ ਫੇਸਬੁੱਕ ਤੇ ਵੀਡੀਓ ਕੋਈ ਪਾਵੇ ਜਾਂ ਯੂਟਿਊਬ ਤੇ ਵੀਡੀਓ ਪਾਵੇ ਤਾਂ ਉਹਨੂੰ ਕਮੈਂਟਾਂ ਦੇ ਵਿੱਚ ਮਾਵਾਂ, ਭੈਣਾਂ, ਧੀਆਂ ਦੀਆਂ ਗਾਲਾਂ ਕੱਢਣੀਆਂ, ਸਭ ਤੋਂ ਵੱਡੀ ਗੱਲ ਇਹ ਹੋ ਗਈ ਆ। ਤੇ ਜਾਂ ਵਿੱਚ ਲਿਖ ਦੇਣਾ ਆ, ਤੂੰ ਟਾਈਮ ਦੱਸ, ਤੂੰ ਲੋਕੇਸ਼ਨ ਦੱਸ, ਤੂੰ ਕਿੱਥੇ ਰਹਿਣਾ, ਮੈਂ ਆਉਣਾ, ਮੈਂ ਮਿਲਦਾ ਤੈਨੂੰ, ਆ ਕੇ ਕਰਦਾ ਪੱਧਰਾ। ਬਸ ਇਹੋ ਕੁਝ ਰਹਿ ਗਿਆ ਆ। ਕਮੈਂਟਾਂ ਦੇ ਵਿੱਚ ਯੋਗਰਾਜ ਬਣ ਬਣ ਕੇ ਬਹਿੰਦੇ ਆ ਸਾਰੇ, ਫੰਨੇ ਖਾਨ, ਖੱਬੀ ਖਾਨ, ਵੱਡੇ ਵੱਡੇ ਤਕੜੇ ਇਹ ਗੁੰਡੇ ਗੈਂਗਸਟਰ ਕਮੈਂਟਾਂ ਦੇ ਵਿੱਚ ਬਣ ਬਣ ਬਹਿੰਦੇ ਆ। ਕੌਮ ਦੀ ਚੜ੍ਹਦੀ ਕਲਾ ਵਾਸਤੇ, ਕੌਮ ਦੀ ਭਲਾਈ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਬੰਦਾ ਅਗਾੜੀ ਨਹੀਂ ਆ ਰਿਹਾ। ਜੇਕਰ ਕੋਈ ਬੰਦਾ ਅਗਾੜੀ ਆਉਂਦਾ ਆ ਤੇ ਉੱਥੇ ਇਹਨਾਂ ਨੂੰ ਜਾਤਾਂ ਸੁੱਝ ਜਾਂਦੀਆਂ ਆ ਵੀ ਉਹ ਬੰਦਾ ਜੱਟਾਂ ਦੇ ਵਿੱਚੋਂ ਆ ਤੇ ਆਹ ਬੰਦਾ ਉਹਨਾਂ ਦੇ ਵਿੱਚੋਂ ਆ, ਤੇ ਇਹ ਬੰਦਾ ਚੜ੍ਹਦੀ ਕਲਾ ਵਾਲੀ ਗੱਲ ਕਿਉਂ ਕਰਨ ਡਿਆ? ਇਹ ਅਸੀਂ ਕਿਉਂ ਨਹੀਂ ਗੱਲ ਕਰਨ ਡਏ? ਇਹ ਬੰਦਾ ਕਿਉਂ ਗਾਂਹ ਵਧਣ ਡਿਆ? ਆਪਾਂ ਇਹਦੀ ਚੜ੍ਹਦੀ ਕਲਾ ਨਹੀਂ ਹੋਣ ਦੇਣੀ, ਆਪਾਂ ਇਹਨੂੰ ਰੋਕਣਾ ਆ, ਭਾਵੇਂ ਕਿੱਦਾਂ ਵੀ ਰੋਕੀਏ। ਆਪਾਂ ਇਹਦਾ ਵਿਰੋਧ ਕਰੀਏ, ਇਹ ਚੜ੍ਹਦੀ ਕਲਾ ਵਾਲੀ ਗੱਲ ਕਿਉਂ ਕਰਨ ਡਿਆ ਆ, ਇਹ ਆਹ ਕਿਉਂ ਕੰਮ ਕਰਨ ਡਿਆ, ਇਹ ਉਹ ਕਿਉਂ ਕੰਮ ਕਰਨ ਡਿਆ। ਮੈਂ ਨਾਂ ਅੱਜ ਤਾਂ ਨਹੀਂ ਲੈਣ ਡਿਆ ਕਿਉਂਕਿ ਤੁਹਾਨੂੰ ਸਾਰਾ ਪਤਾ ਹੀ ਆ। ਇਸ ਕਰਕੇ ਤੁਹਾਨੂੰ ਸਾਰਾ ਪਤਾ ਆ ਤੇ ਮੈਨੂੰ ਵੀ ਸਾਰਾ ਪਤਾ। ਸੋਸ਼ਲ ਮੀਡੀਆ ਤੇ ਆਪਾਂ ਅੱਜ ਸੱਤਵਾਂ ਸਾਲ ਜਾਣ ਡਿਆ ਸਾਨੂੰ, ਤੇ ਜਦੋਂ ਦੇ ਆਪਾਂ ਦੇਖਣ ਡਏ ਆ ਤੇ ਅਸੀਂ ਕੋਈ ਬੱਚੇ ਥੋੜ੍ਹੀ, ਸਾਨੂੰ ਤਾਂ ਸਾਰਾ ਪਤਾ ਆ।
ਸੋਸ਼ਲ ਮੀਡੀਆ ਤੇ ਕੀ ਕੁਝ ਬਣ ਡਿਆ ਆ, ਫੁੱਦੂ ਡਰਾਵੇ, ਫੁੱਦੂ ਧਮਕੀਆਂ ਹਰੇਕ ਜਾਣੇ ਨੂੰ ਦੇ ਰਹੇ ਆ। ਕੋਈ ਸਾਨੂੰ ਵੀ ਕਹਿ ਦਿੰਦੇ ਆ ਤੁਹਾਨੂੰ ਇਦਾਂ ਕਰਾਂਗੇ, ਤੁਹਾਨੂੰ ਉਦਾਂ ਕਰਾਂਗੇ। ਮੈਂ ਤਾਂ ਸਿੱਧਾ ਹੀ ਅਗਲੇ ਨੂੰ ਕਹਿ ਦੇਣਾ ਹੁੰਦਾ ਵੀ ਭਰਾਵਾ, ਆਹ ਫੋਨ ਉੱਤੇ ਨੰਬਰ ਪਿਆ ਈ ਓ, ਤੇ ਆਹ ਤੈਨੂੰ ਫੋਨ ਨੰਬਰ ਤੇ ਸਾਨੂੰ ਗੱਲ ਕਰਕੇ ਤੇ ਜਿੱਥੇ ਮਰਜ਼ੀ ਆ ਜਾਈਂ, ਸਾਨੂੰ ਕੋਈ ਕਿਸੇ ਦਾ ਖਤਰਾ ਨਹੀਂ। ਸਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਤਰਾ, ਤੇ ਨਾ ਹੀ ਕਦੀ ਫੁਕਰੀਆਂ ਮਾਰੀਆਂ ਆ ਤੇ ਨਾ ਹੀ ਫੁਕਰੀਆਂ ਗੱਲਾਂ ਕਰਦੇ ਆ ਤੇ ਨਾ ਅਸੀਂ ਕੋਈ ਮਖੌਟਾ ਮੂੰਹ ਦੇ ਉੱਤੇ ਪਾਇਆ। ਅਸੀਂ ਗੱਲ ਸਿੱਧੀ ਸਪਸ਼ਟ ਕਰ ਦੇਣੀ ਆ। ਜੇਕਰ ਸਾਡੇ ਤੇ ਕੁਝ ਵੀਰ ਭਰਾ ਯਕੀਨ ਕਰਦੇ ਆ ਤੇ ਉਹਨਾਂ ਦਾ ਬਹੁਤ ਧੰਨਵਾਦ। ਤੇ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਜੇਕਰ ਅੰਮ੍ਰਿਤਪਾਲ ਦਾ ਭਰਾ ਉਹਨਾਂ ਦੇ ਅੱਖਾਂ ਦੇ ਸਾਹਮਣੇ ਨਸ਼ਾ ਕਰਦਾ ਰਿਹਾ ਸੀ ਤੇ ਉਹ ਸਬੂਤ ਰੱਖਣ, ਵੀਡੀਓ ਦਿਖਾਓ, ਫੋਟੋ ਵਿਖਾਓ। ਇਹ ਇਕੱਲਾ ਦਲੀਲਾਂ ਦੇ ਨਾਲ ਗੱਲ ਨਹੀਂ ਬਣਨੀ ਕਿ ਦਲੀਲਾਂ ਦੇ ਦਾਂਗੇ। ਜਦੋਂ ਆਪਾਂ ਕੋਰਟ ਕਚਹਿਰੀਆਂ ਜੱਜਾਂ ਦੇ ਉੱਥੇ ਜਾਂਦੇ ਆ ਨਾ, ਉੱਥੇ ਆਪਾਂ ਦਲੀਲ ਸੁਣਾ ਕੇ ਕੇਸ ਨੂੰ ਡਿਸਮਿਸ ਨਹੀਂ ਕਰਵਾ ਸਕਦੇ। ਉੱਥੇ ਆਪਾਂ ਐਵੀਡੈਂਸ, ਸਬੂਤ ਰੱਖਾਂਗੇ ਅਗਲੇ ਅਗਾੜੀ ਤੇ ਫੇਰ ਅਗਲੇ ਮੰਨਦੇ ਆ। ਉੱਦਾਂ ਐਵੇਂ ਗੱਲਾਂ ਨਹੀਂ ਬਣਦੀਆਂ। ਪੰਥ ਦਾ ਨੁਕਸਾਨ ਕਰ ਰਹੇ ਕੁਝ ਲੋਕ, ਕੁਝ ਲੋਕ ਜਿਹੜੇ ਨੇ ਰੋਜ਼ ਵੀਡੀਓ ਪਾ ਪਾ ਕੇ। ਅਸੀਂ ਕੱਲ੍ਹ ਗੱਲ ਕੀਤੀ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਕਿ ਜੋ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਸਾਰੇ ਚੰਗੇ ਕਾਰਜ ਕੀਤੇ ਆ, ਤੇ ਇੱਕ ਦੋ ਕਮੈਂਟ ਸਾਨੂੰ ਆਏ, ਕਹਿੰਦੇ ਤੈਨੂੰ ਕੁਝ ਨਹੀਂ ਪਤਾ। ਮੈਂ ਕਿਹਾ ਮੈਨੂੰ ਤੇ ਆਪੇ ਨਹੀਂ ਪਤਾ, ਮੈਨੂੰ ਤੇ ਆਪੇ ਨਹੀਂ ਪਤਾ, ਮੈਂ ਤੁਹਾਡੀ ਪੂਛ ਨਹੀਂ ਨਾ ਫੜਦਾ, ਮੈਂ ਪੱਲਾ ਫੜਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਜਿਨ੍ਹਾਂ ਨੇ ਕੋਈ ਚੰਗਾ ਕਾਰਜ ਕੀਤਾ ਹੋਵੇ, ਅਸੀਂ ਉਹਨਾਂ ਦੇ ਮਗਰ ਜਾਂਦੇ ਆ। ਅਸੀਂ ਤੁਹਾਡੇ ਵਰਗੇ ਲੰਡਰਾਂ ਲਫੰਡਰਾਂ ਦੇ ਮਗਰ ਗੱਲ ਨਹੀਂ ਕਰਦੇ, ਅਸੀਂ ਸੱਚੀ ਹੱਕ ਸੱਚ ਦੀ ਗੱਲ ਕਰਦੇ ਆ ਤੇ ਸਦਾ ਕਰਦੇ ਰਵਾਂਗੇ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਖਿਲਾਫ ਕੋਈ ਸਬੂਤ ਹੈਗਾ ਨਾ, ਕੋਈ ਪੱਕਾ ਕੋਈ ਠੋਸ ਸਬੂਤ ਹੈਗਾ ਆ, ਤੋ ਭਰਾਵਾ ਸੋਸ਼ਲ ਮੀਡੀਆ ਤੇ ਜਨਤਕ ਕਰ। ਆ ਰੋਜ਼ ਤੇਰੀ ਕੋਈ ਵੀਡੀਓ ਕੋਈ ਕਿਤੇ ਕੋਈ ਚੈਨਲ ਵਾਲਾ ਚਲਾ ਦਿੰਦਾ, ਕੋਈ ਕੋਈ ਚੈਨਲ ਵਾਲਾ ਚਲਾਈ ਜਾਂਦਾ ਆ, ਤੇ ਇਹਦੇ ਵਿੱਚ ਨਾ ਕੋਈ ਪਤਾ ਜਿਹਾ ਨਹੀਂ ਲੱਗਣ ਡਿਆ, ਕੋਈ ਦੁਵਿਧਾ ਜਿਹੀ ਦੇ ਵਿੱਚ ਪਏ ਅਸੀਂ ਵੀ ਜਾਂ ਤਾਂ ਸਾਨੂੰ ਕੋਈ ਸਬੂਤ ਵਿਖਾਓ। ਜੇ ਮੰਨ ਲਓ ਆਪਾਂ ਕਿਸੇ ਦੇ ਅਕੋਰਡਿੰਗ ਆਪਾਂ ਗੱਲ ਕਰਦੇ ਆ ਨਾ, ਮੰਨ ਲਓ ਆਪਾਂ ਕਿਸੇ ਦੇ ਅਕੋਰਡਿੰਗ ਆਪਾਂ ਗੱਲਬਾਤ ਕਰਦੇ ਆ, ਤੇ ਉਹਦੇ ਅਕੋਰਡਿੰਗ ਆਪਾਂ ਨੂੰ ਆਪਣੇ ਕੋਲ ਐਵੀਡੈਂਸ ਹੋਣੇ ਜ਼ਰੂਰੀ ਆ, ਲਾਜ਼ਮੀ ਜ਼ਰੂਰੀ ਆ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ। ਤਾਂ ਕਰਕੇ ਜ਼ਰੂਰੀ ਆ ਕਿ ਸੰਗਤ ਨੂੰ ਆਪਾਂ ਸੱਚ ਵਿਖਾਉਣਾ ਆ, ਝੂਠ ਨਹੀਂ। ਝੂਠੀਆਂ ਗੱਲਾਂ ਕਰ ਕਰਕੇ, ਫੜਾਂ ਮਾਰ ਮਾਰ ਕੇ, ਮੈਨੂੰ ਪਤਾ ਜੀ, ਉਹ ਪਤਾ ਜੀ, ਫਲਾਨ ਜੀ, ਆਹ ਢੀਂਗ ਜੀ। ਤੂੰ ਦੱਸ, ਜੇ ਤੇਰੇ ਕੋਲ ਸਬੂਤ ਹੈਗਾ ਤੇ ਕੌਮ ਨੂੰ ਦੱਸ ਭਾਈ।
ਜੇ ਪੰਥ ਨੂੰ ਦੱਸ ਸਕਦਾ ਤੇ ਪੰਥ ਨੂੰ ਦੱਸ। ਇਹ ਦਲੀਲਾਂ ਜਿਹੜੀਆਂ ਦੇ ਦੇ ਕੇ ਕਹਿਣਾ, ਪੱਤਰਕਾਰ ਨੂੰ ਪਹਿਲਾਂ ਫੋਨ ਕਰ ਲੈਣਾ ਆ, ਪੱਤਰਕਾਰ ਜੀ ਕੀ ਹਾਲ ਜੇ? ਹਾਂਜੀ, ਚੜ੍ਹਦੀ ਕਲਾ ਆ, ਕਰੋ ਮੇਰੀ ਇੰਟਰਵਿਊ। ਇਹ ਕਰਦੇ ਆ, ਥੋੜ੍ਹਾ ਮੈਂ ਨਾ ਵਿਹਲਾ ਨੀਗਾ, ਸ਼ਾਮ ਨੂੰ ਫੋਨ ਕਰੂੰਗਾ, ਮੈਂ ਸ਼ਾਮ ਨੂੰ ਗੱਲਬਾਤ ਕਰਕੇ ਤੈਨੂੰ ਦੱਸੂਗਾ। ਓਨਾ ਚਿਰ ਤੱਕ ਤੂੰ ਹੋਰ ਕੋਈ ਦੋ ਚਾਰ ਗੱਲਾਂ ਬਾਤਾਂ ਬਣਾਉਣੀਆਂ ਤੇ ਬਣਾ ਲਾ। ਆਹੋ, ਤੇ ਫੇਰ ਤੂੰ ਆਪਾਂ ਰਿਕਾਰਡਿੰਗ ਕਰਦੇ ਆ ਤੇ ਜਿੰਨਾ ਕੁ ਤੂੰ ਝੂਠ ਝਾਠ ਬਣਾਉਣਾ ਬਣਾ ਲਾ। ਉਹ ਅਗਲਾ ਝੂਠ ਐਨ ਗੱਫਿਆਂ ਦੇ ਗੱਫੇ ਝੂਠ ਬਣਾ ਕੇ ਅਗਾੜੀ ਬੈਠਾ ਹੁੰਦਾ ਤੇ ਉਹ ਫਿਰ ਝੂਠ ਰਿਕਾਰਡਿੰਗ ਕਰਕੇ ਉਹਨਾਂ ਨੂੰ ਕੀ, ਉਹਨਾਂ ਨੇ ਤੇ ਆਪਣੇ ਭਰਾਵੋ ਥੋੜ੍ਹੇ ਬੜੇ ਵਿਊ ਲੈਣੇ ਹੁੰਦੇ ਆ। ਤੇ ਆਪਾਂ ਗੱਲ ਸੱਚੀ ਕਰਨੀ ਆ, ਆਪਾਂ ਸੱਚੀ ਕਰਨੀ, ਆਪਾਂ ਕਿਹੜੇ ਵਿਊ ਲੈਣੇ ਆ। ਨਾਲੇ ਆਪਾਂ ਕਿਹੜੇ ਕੋਈ ਨਵੇਂ ਬੰਦੇ ਆ ਵੀ ਸਾਨੂੰ ਲੋਕ ਜਾਣਨ, ਸਾਨੂੰ ਤਾਂ ਸਾਰੇ ਵੀਰ ਭਰਾ ਜਾਣਦੇ ਆ। ਸਾਨੂੰ ਇਹ ਥੋੜ੍ਹੀ ਕੋਈ ਭੁੱਖ ਆ ਵੀ ਸਾਨੂੰ ਜਾਣਨ ਲੋਕ, ਅਸੀਂ ਨਹੀਂ ਜਣਾਉਣ ਜਣੂਣ। ਸਾਡਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨੂੰ ਜਾਣੋ, ਸਾਨੂੰ ਜਾਣਨ ਦੀ ਕੋਈ ਲੋੜ ਨਹੀਂ, ਅਸੀਂ ਤੇ ਇੱਕ ਮਿੱਟੀ ਮਾਤਰ ਬੰਦੇ ਆ। ਆਪਾਂ ਇਹ ਗੱਲ ਅੱਜ ਕਰਦੇ ਆਂ ਕਿ ਜੇਕਰ ਕੋਈ ਵੀ ਕਿਸੇ ਦੇ ਉੱਤੇ ਕੋਈ ਸ਼ੰਕਾ ਆ, ਕਿੰਤੂ ਪਰੰਤੂ ਕਰਦਾ ਕੋਈ ਬੰਦਾ, ਤੇ ਉਹਨੂੰ ਸੋਸ਼ਲ ਮੀਡੀਆ ਤੇ ਸਬੂਤ ਆਪਣੇ ਪੇਸ਼ ਕਰਨੇ ਚਾਹੀਦੇ ਆ। ਠੀਕ ਆ ਨਾ? ਫਿਰ ਕੌਮ ਵੀ ਉਹਨੂੰ ਨਕਾਰਨ ਜੇ ਸਬੂਤ ਹੈਗੇ ਆ। ਤੇ ਐਦਾਂ ਨਹੀਂ ਪੰਥ ਨੇ ਗੱਲ ਤੁਹਾਡੀ ਮੰਨਣੀ ਭਾਊ, ਐਦਾਂ ਤੁਹਾਡੇ ਦਾਲ ਨਹੀਂ ਗਲਣੀ। ਦਾਲ ਅਜੇ ਬੜੀ ਮਜ਼ਬੂਤ ਆ, ਉਹ ਜ਼ਿਆਦਾ ਤੁਹਾਨੂੰ ਰਿੰਨ੍ਹਣੀ ਪੈਣੀ ਆ। ਰਿੰਨ੍ਹ ਕੇ ਦਾਲ ਪਕਾ ਕੇ ਫਿਰ ਵੇਖਿਓ ਕਿਤੇ, ਫੇਰ ਭਾਵੇਂ ਗਲ ਜੇ। ਜੇ ਦਾਲ ਨਾ ਗਲੇ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਜੈਫਲ ਪਾਈਦਾ ਹੁੰਦਾ, ਫਿਰ ਦਾਲ ਛੇਤੀ ਗਲ ਜਾਂਦੀ ਆ। ਤੇ ਜਿਹੜਾ ਚਟੰਗਾ ਹੁੰਦਾ ਨਾ, ਜੇ ਚਟੰਗਾ ਜ਼ਿਆਦਾ ਥੋੜ੍ਹਾ ਜਿਹਾ ਸਖਤ ਹੋਵੇ, ਚਟੰਗਾ ਜਿਹਨੂੰ ਬੱਕਰਾ ਕਹਿੰਦੇ ਆ, ਉਹ ਜ਼ਿਆਦਾ ਸਖਤ ਹੋਵੇ ਨਾ, ਉਹ ਨਿਹੰਗ ਸਿੰਘ ਉਹਦੇ ਵਿੱਚ ਥੋੜ੍ਹਾ ਜਿਹਾ ਜੈਫਲ ਪਾ ਦਿੰਦੇ ਆ, ਫਿਰ ਜੈਫਲ ਦੇ ਨਾਲ ਉਹ ਮਾਸ ਛੇਤੀ ਗਲ ਜਾਂਦਾ ਤੇ ਫਿਰ ਵਧੀਆ ਬਣ ਜਾਂਦਾ ਆ, ਫਿਰ ਛਕਣ ਦੇ ਕਾਬਲ ਹੋ ਜਾਂਦਾ ਆ। ਤੇ ਉਹ ਜੈਫਲ ਪਾਉਣ ਦਾ ਮਤਲਬ ਇਹ ਆ ਵੀ ਜੇ ਤੂੰ ਗੱਲ ਕਰਤੀ ਆ ਤੇ ਉਹਦਾ ਜੈਫਲ ਦਾ ਮਤਲਬ ਆ ਵੀ ਸਬੂਤ, ਐਵੀਡੈਂਸ ਪੇਸ਼ ਕਰ, ਆਹ ਗੱਲ ਕਰ ਜੇ ਇੱਕ ਤੇਰੇ ਕੋਲ ਹੈ ਆ। ਜੇਕਰ ਅੱਜ ਪੰਜਾਬ ਪੁਲਿਸ ਚਾਹਵੇ ਨਾ, ਅੱਜ ਪੰਜਾਬ ਪੁਲਿਸ ਚਾਹਵੇ ਨਾ, ਤਾਂ ਨਸ਼ਾ ਇੱਕ ਚੁਟਕੀ ਦੇ ਵਿੱਚ ਪੰਜਾਬ ਚੋਂ ਖਤਮ ਹੋ ਸਕਦਾ। ਪੰਜਾਬ ਪੁਲਿਸ ਚਾਹਵੇ ਤੇ ਬੜਾ ਕੁਝ ਕਰ ਸਕਦੀ ਆ। ਇਹ ਜਨਤਾ ਦੀ ਸੇਵਕ ਆ ਪੰਜਾਬ ਪੁਲਿਸ। ਪੰਜਾਬ ਪੁਲਿਸ ਦੇ ਅਫਸਰ ਭਾਵੇਂ ਵੱਡੇ, ਭਾਵੇਂ ਜਿੱਡੇ ਮਰਜ਼ੀ ਹੋਣ, ਅਸੀਂ ਤੇ ਪੁਲਿਸ ਵਾਲੇ ਹੀ ਕਹਿਣਾ ਵੀ ਆਹ ਪੁਲਿਸ ਵਾਲਾ ਭਈ ਇਹ ਬੰਦਾ। ਤੇ ਜਿੱਡਾ ਮਰਜ਼ੀ ਕੋਈ ਬੰਦਾ ਹੋਵੇ, ਜੇਕਰ ਆਪਾਂ ਇੰਨੇ ਕੁ ਛੋਟੀ ਜਿਹੀ ਚੀਜ਼ ਵਾਲੇ ਨੂੰ ਫੜ ਸਕਦੇ ਆ ਨਾ, ਤੇ ਵੱਡੇ ਵੱਡੇ ਤਗੜੇ ਜਿਹੜੇ ਸੌਦਾਗਰ ਆ, ਵੱਡੇ ਵੱਡੇ ਤਗੜੇ ਜਿਹੜੇ ਗਰੋਹ ਨੇ, ਆਪਾਂ ਉਹਨਾਂ ਨੂੰ ਵੀ ਇੱਕ ਸਕਿੰਟ 'ਚ ਹੀ ਫੜ ਸਕਦੇ ਆ। ਜੇ ਆਪਾਂ ਰੋਜ਼ ਹੀ ਇੱਕ ਪੰਜਾਬ 'ਚੋਂ ਦੋ ਜਾਂ ਇੱਕ ਜਾਂ ਦੋ ਚਾਰ ਗਰੋਹ ਫੜਦੇ ਆ, ਤੇ ਆਪਾਂ ਫਿਰ 2 ਕੁ ਮਹੀਨੇ ਜੇ ਆਪਾਂ ਸੇਵਾ ਪੰਜਾਬ ਦੇ ਵਾਸਤੇ ਕਰ ਲਈਏ ਤੇ ਐਨ ਨਿਚੋੜ ਕੇ, ਐ ਮਰੋੜ ਕੇ ਬੰਦਾ ਜੇਲ੍ਹ 'ਚ ਪਾ ਸਕਦਾ ਉਹਨਾਂ ਨੂੰ। ਤੇ ਪੰਜਾਬ ਦੇ ਪੁੱਤ, ਧੀਆਂ ਪੁੱਤ, ਅੱਗੇ ਤਾਂ ਮੁੰਡੇ ਵੀ ਕਰਦੇ ਨਸ਼ੇ ਦਿਖਦੇ ਸੀ, ਹੁਣ ਤੇ ਕੁੜੀਆਂ ਵੀ ਸ਼ਰੇਆਮ ਸੜਕਾਂ ਉੱਤੇ ਨਸ਼ੇ ਕਰਦੀਆਂ ਦਿਖਣ ਡਈਆਂ ਆ।
ਉਹਨਾਂ ਕੋਲ ਪੈਸੇ ਨਹੀਂ ਹੈਗੇ, ਉਹ ਲਿਫਾਫਿਆਂ ਦੇ ਵਿੱਚ ਗੂੰਦ ਜਿਹੀ ਪਾ ਪਾ ਕੇ, ਉਹ ਲਸ਼ੋਸ਼ਨ ਜਿਹੀ ਪਾ ਪਾ ਕੇ ਸਿੰਘੀ ਜਾਂਦੀਆਂ ਆ। ਹੱਦ ਹੋ ਗਈ, ਪੰਜਾਬ ਦਾ ਬੇੜਾ ਗਰਕ ਹੋ ਗਿਆ ਯਾਰ। ਕੀ ਕਰੂਗਾ ਕੋਈ? ਅੱਗੇ ਆਂਹਦੇ ਹੁੰਦੇ ਸੀ, ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ, ਚਲੋ ਚੱਲੀਏ ਯਾਰ ਪੰਜਾਬ ਦੇ, ਅੱਜ ਅਮਰੀਕਾ ਕੈਨੇਡਾ 'ਚ ਆਪਾਂ ਨੂੰ 10 ਸਾਲ ਹੋ ਗਏ, ਦਰਸ਼ਨ ਕਰਕੇ ਆਈਏ ਪੰਜਾਬ ਦੇ। ਆ ਜਾਓ ਭਰਾਵੋ ਅਮਰੀਕਾ ਕੈਨੇਡਾ ਵਾਲਿਓ, ਉੱਥੇ ਪੰਜਾਬ ਦੇ ਵਿੱਚ ਹੁਣ ਛੇਵਾਂ ਦਰਿਆ ਵਗਣ ਡਿਆ ਜੇ ਨਸ਼ਿਆਂ ਦਾ, ਐਨ ਛੇਵਾਂ ਦਰਿਆ ਭਰਿਆ ਭਰਪੂਰ ਨਸ਼ਿਆਂ ਦਾ, ਐਨ ਗੁਲਤਾਨ ਹੋਏ ਨੇ। ਜਿਹੜਾ ਬੰਦਾ ਆਪ ਨਸ਼ਾ ਵੇਚਦਾ ਨਾ, ਮੈਂ ਨਸ਼ੇ ਦੇ ਸੌਦਾਗਰਾਂ ਨੂੰ ਵੀ ਕਹਿ ਦਿੰਦਾ ਆ, ਜਿਹੜਾ ਬੰਦਾ ਨਸ਼ਾ ਵੇਚਦਾ ਨਾ, ਉਹਦਾ ਬੇੜਾ ਗਰਕ ਹੋਣਾ ਹੀ ਹੋਣਾ ਨਿਸ਼ਚਿਤ। ਉਹ ਇਹ ਨਾ ਸਮਝੇ ਵੀ ਮੈਂ ਖਰੇ ਇੱਥੋਂ ਸਹੀ ਸਲਾਮਤ ਚੱਲ ਜਾਣਾ ਆ, ਤੇ ਜਾਂ ਮੈਂ ਦੂਜਾ ਮਰਾ ਇੱਥੋਂ ਮੇਰੇ ਧੀਆਂ ਪੁੱਤ ਬੜੇ ਸਹੀ ਸਲਾਮਤ ਰਹਿਣੇ ਆ, ਮਹਿਫੂਜ਼ ਰਹਿਣੇ ਆ, ਤੇ ਜਾਂ ਜਿਹੜੀ ਜਨਤਾ ਆ ਜਾਂ ਜਿਹੜੀ ਲੋਕ ਨੇ ਉਹ ਸਾਨੂੰ ਬੜਾ ਚੰਗਾ ਕਹਿਣਗੇ। ਇਹ ਇਸ ਦਰਗਾਹ ਦੇ ਵਿੱਚ ਵੀ ਉਹਦਾ ਬੁਰਾ ਹੋਣਾ, ਛਿੱਤਰ ਵੱਜਣੇ ਆ, ਤੇ ਉਸ ਦਰਗਾਹ ਦੇ ਵਿੱਚ, ਵਾਹਿਗੁਰੂ ਦੀ ਦਰਗਾਹ ਦੇ ਵਿੱਚ ਵੀ ਉਹਦਾ ਬੁਰਾ ਹੋਣਾ ਆ। ਕਿਉਂਕਿ ਜਦੋਂ ਆਪਾਂ ਕਿਸੇ ਮਾਂ ਦਾ ਪੁੱਤ ਜਿਹੜਾ ਮਾਰਦੇ ਆ, ਨਸ਼ੇ ਦੇ ਦੇ ਕੇ ਵੇਚ ਕੇ ਅਸੀਂ ਪੈਸੇ ਕਮਾਉਂਦੇ, ਜੇਬਾਂ ਵਿੱਚ ਪਾਉਂਦੇ ਆ ਨਾ, ਉਹਦੇ ਨਾਲ ਕਿਸੇ ਦਾ ਭਲਾ ਨਹੀਂ ਹੋਣਾ। ਕਿਸੇ ਦਾ ਲਹੂ, ਕਿਸੇ ਮਾਂ ਦਾ ਪੁੱਤਰ ਜਿਹੜਾ, ਕੁੱਖ ਜਿਹੜੀ ਆ, ਕੁੱਖ ਦਾ ਸੱਤਿਆਨਾਸ਼ ਕਰਦੇ, ਕੁੱਖ ਨੂੰ ਤੁਸੀਂ ਸੁੰਨੀ ਕਰ ਦਿੰਦੇ ਆ ਮਾਂ ਦੀ ਨੂੰ। ਇਹ ਜਿਹੜੇ ਬੁਢਾਪੇ ਦੇ ਵਿੱਚ ਮਾਂ ਜਿਹੜੀ ਆ ਨਾ, ਆਪਣੇ ਬੁਢਾਪੇ ਵਿੱਚ ਆਪਣੇ ਧੀ ਪੁੱਤਰ ਨੂੰ ਜਨਮ ਦਿੰਦੀ ਆ, ਤੇ ਜਦੋਂ ਉਹਦਾ ਧੀ ਪੁੱਤਰ 20 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਹੀ ਮਰ ਜਾਂਦਾ, ਉੱਠ ਜਾਂਦਾ, ਤੇ ਉਹਨੂੰ ਫਿਰ ਸਹਾਰਾ ਨਹੀਂ ਮਿਲਦਾ, ਤੇ ਉਹਦੇ ਦਿਲ ਦੇ ਵਿੱਚੋਂ ਬਦ ਦੁਆਵਾਂ ਹੀ ਮਿਲਣੀਆਂ। ਭਾਵੇਂ ਤੁਸੀਂ ਜਿੰਨੇ ਮਰਜ਼ੀ ਕੰਮ ਕਰ ਲਓ, ਤੁਹਾਡਾ ਭਲਾ ਕੁਛ ਨਹੀਂ ਹੋਣਾ, ਭਾਵੇਂ ਜੋ ਮਰਜ਼ੀ ਕਰ ਲਓ। ਵੱਡੇ ਵੱਡੇ ਕੋਈ ਬੜੇ ਬੜੇ ਤਗੜੇ ਸੌਦਾਗਰ ਜਿਹੜੇ, ਇਹ ਮੈਸੇਜ ਮੇਰਾ ਉਹਨਾਂ ਨੂੰ ਵੀ ਆ, ਕਿਉਂਕਿ ਇੱਥੇ ਤੁਸੀਂ ਵੀ ਨਹੀਂ ਰਹਿਣਾ ਭਰਾਵੋ। ਇਹ ਜਿਹੜਾ ਧਰਤੀ ਆ, ਇਹ ਮੰਡਲ ਆ, ਇਹਦੇ ਵਿੱਚ ਮਾੜੇ ਚੰਗੇ ਕੰਮ ਨਾ ਕਰੋ। ਜੇ ਤੁਸੀਂ ਇਹੋ ਕੰਮ ਕਰਨੇ ਆ ਤਾਂ ਤੁਹਾਡਾ ਵੀ ਭਲਾ ਨਹੀਂ ਹੋਣਾ। ਜਿੱਥੇ ਮਰਜ਼ੀ ਭੱਜ ਲਿਓ, ਜਿੱਥੇ ਮਰਜ਼ੀ ਜ਼ੋਰ ਲਾ ਲਓ, ਤੁਹਾਨੂੰ ਲੇਖਾ ਇੱਥੇ ਦੇਣਾ ਪੈਣਾ, ਇਹੋ ਨਰਕ ਤੇ ਇਹੋ ਸਵਰਗ ਜੀ। ਇਹ ਮੇਰੀਆਂ ਗੱਲਾਂ ਤੁਹਾਨੂੰ ਕੁਝ ਚੰਗੀਆਂ ਨਹੀਂ ਲੱਗਣਗੀਆਂ, ਕਿਉਂਕਿ ਮੈਂ ਹਮੇਸ਼ਾ ਸੱਚ ਦੇ ਨਾਲ ਖੜ੍ਹਾ ਆ ਤੇ ਸੱਚ ਦੀ ਸਦਾ ਸਪੋਰਟ ਕਰਦਾ, ਸੱਚ ਦੇ ਨਾਲ, ਸੱਚ ਦੇ ਰਾਹ ਉੱਤੇ ਚੱਲਦਾ ਆ। ਤੇ ਅੱਜ ਪੰਜਾਬ ਦੇ ਵਿੱਚ ਵੇਖਿਆ ਕਿੰਨਾ ਬੁਰਾ ਹਾਲ ਹੋ ਗਿਆ, ਕਿੰਨਾ ਨਸ਼ੇ ਦਾ ਪੋਲਿਊਸ਼ਨ ਜਿਹੜਾ ਇਸ ਧਰਤੀ ਨੂੰ ਖਾ ਗਿਆ, ਇੱਕ ਜ਼ਹਿਰ ਇਸ ਧਰਤੀ ਨੂੰ ਖਾ ਗਿਆ। ਜੇਕਰ ਪਾਣੀ ਦੀ ਗੱਲ ਕਰਦੇ ਆ ਤੇ ਫੈਕਟਰੀਆਂ ਵਾਲੇ ਜਿਹੜੇ ਆ, ਉਹ ਧਰਤੀ ਦੇ ਵਿੱਚ ਪਾਣੀ ਗੰਦਾ ਪਾ ਪਾ ਕੇ ਪਾਣੀ ਜਿਹੜਾ ਧਰਤੀ ਦਾ ਖਰਾਬ ਕਰ ਦਿੱਤਾ। ਲੋਕੀ ਪੀਣ ਵਾਲਾ ਪਾਣੀ ਲੱਭਦੇ ਫਿਰਦੇ, ਪਾਣੀ ਨਹੀਂ ਮਿਲਣਾ। 2-4 ਦਿਨ ਡੀਜ਼ਲ ਪੈਟਰੋਲ ਬੰਦ ਹੋ ਗਿਆ ਤੇ ਲੋਕਾਂ ਨੂੰ ਭਾਜੜਾਂ ਪੈ ਗਈਆਂ ਸੀ, ਅਜੇ ਉਹ ਗੱਡੀਆਂ ਚੱਲਦੀਆਂ ਉਹਨਾਂ ਨਾਲ। ਤੇ ਜਿਹੜਾ ਪਾਣੀ ਪੀ ਕੇ ਤੁਸੀਂ ਚੱਲਦੇ ਆ ਨਾ, ਤੇ ਜੇਕਰ ਉਹ ਪਾਣੀ ਤੁਹਾਨੂੰ 10-20 ਦਿਨ ਨਾ ਮਿਲਿਆ, ਤੇ ਫਿਰ ਤੁਸੀਂ ਚੱਲਣੋਂ ਕਿੱਦਾਂ, ਕਿੱਥੋਂ ਚੱਲੋਗੇ ਤੁਸੀਂ, ਕਿੱਦਾਂ ਚੱਲੋਗੇ ਤੁਸੀਂ ਦੱਸੋ?
ਅੱਜ ਤੁਹਾਨੂੰ ਸੋਚਣ ਤੇ ਸਮਝਣ ਦੀ ਲੋੜ ਆ। ਮੇਰੀਆਂ ਗੱਲਾਂ ਤੁਹਾਨੂੰ ਅੱਜ ਲੱਗਦੀਆਂ ਐਵੇਂ ਕਿਵੇਂ, ਪਰ ਮੈਂ ਗੱਲਾਂ ਸੱਚੀਆਂ ਇੱਕਦਮ ਕਹਿ ਕੇ ਜਾਣੀਆਂ ਕਿ ਆਹ ਗੱਲਾਂ ਭਰਾਵੋ, ਇਹਨਾਂ ਗੱਲਾਂ ਤੇ ਤੁਸੀਂ ਧਿਆਨ ਨਾ ਦਿੱਤਾ ਤੇ ਫੇਰ ਤੁਸੀਂ ਭਾਵੇਂ ਜਿੱਥੇ ਮਰਜ਼ੀ ਜੋ ਮਰਜ਼ੀ ਕਰ ਲਿਓ, ਕੁਛ ਨਹੀਂ ਹੋਣਾ। ਤੇ ਮੈਂ ਹੁਣ ਇਹ ਗੱਲ ਕਹਿਣਾ ਆ, ਨਸ਼ਾ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਹੈਗਾ ਆ। ਅੱਗੇ ਲੋਕ ਪੀਂਦੇ ਹੁੰਦੇ ਸ਼ਰਾਬ ਤੇ ਵੱਧ ਤੋਂ ਵੱਧ ਕੋਈ ਹੋਰ ਕੋਈ ਮਾੜਾ ਮੋਟਾ ਨਸ਼ਾ, ਕੋਈ ਭੰਗ ਭੁੰਗ ਛਕ ਲੈਂਦਾ ਕੋਈ ਬੰਦਾ, ਇਦਾਂ ਦਾ ਨਸ਼ਾ ਹੁੰਦਾ, ਇੱਕ ਦੋ ਨਸ਼ੇ ਹੁੰਦੇ ਸੀ। ਹੁਣ ਚਿੱਟਾ ਲਾਉਣ ਵਾਲੇ ਲੋਕ ਬਹੁਤ ਹੋ ਗਏ ਨੇ। ਜਿਹੜੇ ਲੋਕ ਚਿੱਟੇ ਤੇ ਹੀ ਹੋਏ ਨੇ, ਉਹ ਆਂਦੇ ਸਾਨੂੰ ਰੋਟੀ ਮਿਲੇ ਚਾਹੇ ਨਾ ਮਿਲੇ, ਸਾਨੂੰ ਚਿੱਟਾ ਚਾਹੀਦਾ। 10-10 20-20 ਦਿਨ ਉਹ ਚਿੱਟੇ ਵਾਲੇ ਕਈ ਬੰਦੇ ਨਹਾਉਣ ਨਹੀਂ ਡਏ, ਕਿੰਨੀ ਗਰਮੀ ਅੱਤ ਦੀ ਆ। ਉਹ ਆਂਦੇ ਜਿਹੜਾ ਸਾਬਣ ਤੇ ਪੈਸੇ 10-20 ਰੁਪਈਏ ਖਰਚ ਕਰਨੇ, ਉਹਦਾ ਇਕੱਠਾ ਕਰਕੇ ਉਹਦਾ ਚਿੱਟਾ ਲਿਆ ਕੇ ਪੀਵਾਂਗੇ, ਸਾਨੂੰ ਕੀ ਲੋੜ ਸਾਬਣ ਲਿਆਉਣ ਦੀ ਤੇ ਨਹਾਉਣ ਦੀ। ਇੱਦਾਂ ਦੇ ਲੋਕਾਂ ਦੇ ਮੁੰਡਿਆਂ ਦੇ ਹਾਲਾਤ ਬੱਤਰ ਹੋ ਗਏ ਆ। ਪੰਜਾਬ ਦਾ ਰਾਜਾ ਇਸ ਵੇਲੇ ਕਿਹੜੇ ਨੀਂਦ ਦੇ ਵਿੱਚ ਸੁੱਤਾ ਪਿਆ ਆ, ਕਿਹੜੀ ਨੀਂਦ ਵਿੱਚ ਸੁੱਤਾ ਪਿਆ ਆ? ਮੈਂ ਪੰਜਾਬ ਦਾ ਸਾਂਝਾ ਪੁੱਤਰ ਆ ਹਰੇਕ ਦਾ, ਠੀਕ ਆ ਜੀ, ਪੰਜਾਬ ਦਾ ਪੁੱਤਰ ਆ ਤਾਂ ਸੱਚ ਬੋਲਣ ਡਿਆ ਨਿਹੰਗ ਸਿੰਘ ਫੌਜ। ਤੇ ਕੁਝ ਅਖੌਤੀ ਨਿਹੰਗ ਸਿੰਘ ਜਿਹੜੇ ਨੇ, ਉਹ ਵੀ ਨਿਹੰਗ ਸਿੰਘ ਗੁਰੂ ਸਾਹਿਬ ਦਾ ਚੋਲਾ ਪਾ ਕੇ ਤੇ ਚੋਲੇ ਨੂੰ ਬਦਨਾਮ ਕਰਨ ਡਏ ਆ। ਉਹਨਾਂ ਉੱਤੇ ਵੀ ਡੰਡਾ ਕੱਸਣ ਦੀ ਲੋੜ ਆ। ਉਹ ਵੀ ਪਾ ਕੇ ਚੋਲੇ ਤੇ ਸ਼ਰਾਬਾਂ ਪੀਣ ਡਏ, ਨਸ਼ੇ ਕਰਦੇ ਤੇ ਕੋਈ ਚਿੱਟੇ ਲਾਉਣ ਡਏ ਆ। ਦਮਾਲੇ ਸਜਾ ਕੇ ਚੋਲੇ ਪਾ ਕੇ ਤੇ ਚਿੱਟੇ ਦੇ ਭੂਕਣੀਆਂ ਜਿਹੀਆਂ ਬਣਾ ਬਣਾ ਕੇ ਸੁੰਘਣ ਡਏ ਚਿੱਟੇ। ਉਹਨਾਂ ਨੂੰ ਵੀ ਥੋੜਾ ਬੜਾ ਫੜ ਕੇ ਸੋਧਾ ਲੱਗਣ ਵਾਲਾ। ਜਿਹੜੇ ਅਖੌਤੀ ਨਿਹੰਗ, ਜਿਹੜੇ ਨਿਹੰਗ ਸਿੰਘ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਾ ਬਾਣਾ ਤੇ ਉਹਨੂੰ ਬਦਨਾਮ ਕਰਨ ਡਏ ਨੇ, ਉਹਨਾਂ ਦੇ ਵੱਲ ਵੀ ਥੋੜਾ ਜਿਹਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ, ਕਿਉਂਕਿ ਨਿਹੰਗ ਸਿੰਘਾਂ ਨੂੰ ਖਾਸ ਤੌਰ ਤੇ, ਨਾ ਕਿ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਨੇ ਕੁਝ ਨਹੀਂ ਕਰਨਾ। ਪ੍ਰਸ਼ਾਸਨ ਨੇ ਇਹੋ ਕਹਿਣਾ ਸਾਡੇ ਹੱਥ ਬੱਝੇ ਆ ਭਾਈ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਕਹਿ ਚੁੱਕਾ ਆ, ਸੱਚ ਬੋਲਦਾ, ਸੱਚ ਸਦਾ ਬੋਲਦਾ ਰਹੂੰਗਾ, ਕਿਉਂਕਿ ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ ਜਿੰਨਾ ਚਿਰ ਤੱਕ ਉੱਤੇ ਜਿਹੜਾ ਮੰਤਰੀ ਬੈਠਾ ਉਹ ਨਹੀਂ ਹੁਕਮ ਕਰਦਾ। ਜੇਕਰ ਇਹਨਾਂ ਨੇ ਕਿਸੇ ਮੰਤਰੀ ਦੇ ਆਖੇ ਕੋਈ ਕੰਮ ਮਾੜਾ ਮਾੜਾ ਮੋਟਾ ਕਰਨਾ ਹੋਵੇ ਨਾ, ਉਹ 24 ਘੰਟਿਆਂ ਦੇ ਵਿੱਚ ਵਿੱਚ ਕੰਮ ਕਰ ਦਿੰਦੇ ਆ। ਤੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਆਮ ਸ਼ਰੇਆਮ ਵਿਕ ਰਿਹਾ ਨਾ, ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ, ਉਹ ਇਹਨਾਂ ਕੋਲ ਫੜਿਆ ਨਹੀਂ ਜਾਂਦਾ, ਉਹ ਇਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਨਹੀਂ ਇਹਨਾਂ ਨੂੰ ਪਤਾ ਲੱਗਣ ਡਿਆ। ਤੇ ਜੇਕਰ ਅੱਜ ਆਪਾਂ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਵੀ ਆਪੋ ਆਪਣੇ ਪਿੰਡ ਸਾਂਭ ਲਓ ਭਰਾਓ, ਆਪੋ ਆਪਣੇ ਕਸਬੇ ਪਿੰਡ ਸਾਂਭ ਲਓ।
ਜੇਕਰ ਤੁਸੀਂ ਨੌਜਵਾਨੀ ਨੂੰ, ਕੁਝ ਨੌਜਵਾਨੀ ਨੂੰ ਬਚਾਉਣਾ ਤੇ। ਤਾਂ ਦੂਸਰੀ ਗੱਲ ਮੈਂ ਇਹ ਕਰਦਾ ਆ ਕਿ ਪੰਜਾਬ ਦੇ ਨੌਜਵਾਨੋ, ਵੀਰੋ ਤੇ ਭਰਾਵੋ, ਤੁਹਾਨੂੰ ਉਦਣ ਵੀ ਮੈਂ ਕਿਹਾ ਹੈ ਵੀ ਤੁਹਾਨੂੰ ਕਿਸੇ ਬੰਦੇ ਨੇ ਬਾਹਰੋਂ ਬਚਾਉਣ ਵਾਸਤੇ ਨਹੀਂ ਆਉਣਾ। ਇਹ ਥੋੜਾ ਜਿਹਾ ਤੁਸੀਂ ਆਪਣੇ ਦਿਮਾਗ ਤੋਂ ਵੀ ਸੋਚੋ, ਆਪਣੇ ਦਿਮਾਗ ਤੋਂ ਸੋਚੋ ਵੀ ਤੁਸੀਂ ਨਸ਼ੇ ਨੂੰ ਸਵੀਕਾਰ ਕਰਨਾ ਆ ਕਿ ਰੱਬ ਦੇ ਨਾਂ ਨੂੰ ਤੇ ਚੰਗਿਆਈ ਨੂੰ ਸਵੀਕਾਰ ਕਰਨਾ ਆ। ਨਸ਼ਾ ਛੱਡਣਾ ਤਾਂ ਤੁਹਾਡੇ ਅੰਦਰੋਂ ਹੀ ਉਜਾਗਰਤਾ ਪੈਦਾ ਹੋਣੀ ਆ। ਜੇਕਰ ਤੁਸੀਂ ਉਜਾਗਰਤਾ ਨਹੀਂ, ਆਪਣੇ ਸਰੀਰ ਨੂੰ ਜਗਾਉਂਦੇ ਨਹੀਂ, ਆਪਣੇ ਦਿਮਾਗ ਨੂੰ ਜਗਾਉਂਦੇ ਨਹੀਂ, ਆਪਣੀ ਬੁੱਧੀ ਨੂੰ ਤੁਸੀਂ ਜਾਗਰੂਕ ਨਹੀਂ ਕਰਦੇ, ਓਨਾ ਚਿਰ ਤੱਕ ਤੁਸੀਂ ਕੁਝ ਨਹੀਂ ਕਰ ਸਕਦੇ। ਨਸ਼ਾ ਤੁਹਾਡੇ ਹੱਡਾਂ ਦੇ ਵਿੱਚ ਰਸ ਗਿਆ ਹੈ, ਨਸ਼ਾ ਤੁਹਾਡਾ ਅੰਗ ਬਣ ਚੁੱਕਿਆ ਆ। ਕੋਈ ਕਿਸੇ ਦੇ ਨਸ਼ਾ ਮੂੰਹ ਵਿੱਚ ਨਹੀਂ ਪਾਉਂਦਾ। ਜੇ ਆਮ ਚਿੱਟਾ ਵਿਕ ਰਿਹਾ ਤੇ ਲੋਕੀ ਕਹਿੰਦੇ ਇਹ ਸੌਖਾ ਨਸ਼ਾ ਆ, ਇਹ ਜਰਾ ਕੁ ਜ਼ਿਆਦਾ ਪੰਘੂੜੇ ਤੇ ਚੜਾ ਕੇ ਰੱਖਦਾ ਆ, ਤਾਂ ਪੰਘੂੜੇ ਤੇ ਤੇ ਪੁੱਤ ਚੜ੍ਹ ਹੀ ਜਾਣਾ ਇੱਕ ਦਿਨ। ਤਾਂ ਜੇ ਧਰਤੀ ਦੇ ਉੱਤੇ ਆਏ ਆ, ਕੁਝ ਚੰਗਿਆਈ ਕਰੋ, ਚੰਗਿਆਈ ਕਰੋ, ਬਿਲਕੁਲ ਬੁਰਾਈ ਦੇ ਵਿੱਚ ਨਾ ਤੁਸੀਂ ਡਿੱਗਦੇ ਜਾਓ। ਰੌਲੇ ਕੇ ਸਿੱਖ ਹੋਏਗੇ। ਅੱਜ ਸਿਰਫ ਰੌਲਾ ਰਹਿ ਗਿਆ ਧਰਤੀ ਉੱਤੇ, ਅੱਜ ਸਿਰਫ ਰੌਲਾ ਰਹਿ ਗਿਆ, ਹੋਰ ਕੁਝ ਨਹੀਂ ਰਹਿ ਗਿਆ। ਹੁਣ ਰੌਲੇ ਵਾਲਾ ਹੀ ਕੰਮ ਰਹਿ ਗਿਆ ਸਾਰਾ, ਤੇ ਰੌਲਾ ਰੱਪਾ ਪੈ ਰਿਹਾ, ਕੋਈ ਕਿਸੇ ਦੇ ਖਿਲਾਫ ਬੋਲੀ ਜਾਂਦਾ, ਕੋਈ ਕਿਸੇ ਦੇ ਖਿਲਾਫ ਬੋਲੀ ਜਾਂਦਾ। ਪੰਥ ਦੇ ਵਿੱਚ ਕਿਸੇ ਨੂੰ ਵੀ ਕੋਈ ਚੰਗਾ ਕੰਮ ਨਹੀਂ ਕਿਸੇ ਨੇ ਕਰਨ ਦੇਣਾ, ਕਿਉਂਕਿ ਉਹ ਆਂਹਦੇ ਆ ਇਹ ਯਾਰ ਸਾਡੇ ਤੋਂ ਗਾਂਹ ਕਿੱਦਾਂ ਚੱਲ ਗਿਆ। ਜੇ ਤੁਸੀਂ ਅਗਲੇ ਨੂੰ ਕੰਮ ਨਹੀਂ ਕਰਨ ਦੇਣਾ ਤਾਂ ਤੁਸੀਂ ਆਪਣਾ ਕੋਈ ਕੰਮ ਕਰਕੇ ਵਿਖਾਓ, ਕੋਈ ਕੌਮ ਨੂੰ, ਕੋਈ ਪੰਥ ਨੂੰ, ਕੋਈ ਆਪਣੀ ਚੀਚੀ, ਕੋਈ ਹੱਥ ਉਂਗਲ ਵੱਢ ਕੇ ਕੋਈ ਆਪਣਾ ਕੋਈ ਚੜ੍ਹਦੀ ਕਲਾ ਵਾਲਾ ਕੋਈ ਕਾਰਜ ਕਰਕੇ ਦਿਖਾ ਦਿਓ, ਤਾਂ ਹੀ ਲੋਕ ਤੁਹਾਨੂੰ ਮੰਨਣਗੇ। ਕਿ ਕੱਲਾ ਬੁਰਿਆਈ ਕਰਨ ਵਾਸਤੇ ਅੱਗੇ ਵੱਧ ਕੇ ਚੱਲਣ ਡਏ ਆ ਕਿ ਤੁਸੀਂ ਬੁਰਿਆਈ ਕਰੀ ਜਾਓ ਤਕੜੇ ਹੋ ਕੇ, ਕਦੀ ਕਿਸੇ ਦੀ ਬੁਰਿਆਈ ਕਰੋ, ਕਦੀ ਕਿਸੇ ਦੀ ਬੁਰਿਆਈ ਕਰੋ। ਮੰਨ ਲਓ ਜੇ ਕੋਈ ਬੰਦਾ ਨਸ਼ਾ ਵੀ ਕਰਦਾ ਹੈ, ਚੰਗਾ ਬੰਦਾ, ਮੰਨ ਲਓ ਕਿ ਚੰਗੇ ਘਰਾਣੇ ਦਾ ਨਸ਼ਾ ਵੀ ਕਰਦਾ, ਉਹਨੂੰ ਬਹਿ ਕੇ ਯਾਰ ਸਮਝਾਇਆ ਵੀ ਜਾ ਸਕਦਾ ਆ, ਉਹਨੂੰ ਬਹਿ ਕੇ ਸਮਝਾਇਆ ਵੀ ਜਾਂਦਾ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੇਖੋ ਕਿੱਡੀ ਤਗੜੀ ਬਾਣੀ ਨੇ ਇੱਕ ਮਿਸਾਲ ਦਿੱਤੀ ਆ, ਕਿੱਡੇ ਕਿੱਡੇ ਆਪਣੇ ਭਗਤ ਹੋਏ, ਸ਼੍ਰੋਮਣੀ ਭਗਤ ਹੋਏ ਨੇ। ਉਹ ਪਹਿਲਾਂ ਵੇਖ ਲਓ ਕਿਹੜੇ ਕਿਹੜੇ ਕਾਰਜ ਕਰਦੇ ਤੇ ਫਿਰ ਵੇਖੋ ਉਹਨਾਂ ਨੇ ਰੱਬ ਦਾ ਨਾਂ ਧਿਆਇਆ, ਉਹਨਾਂ ਦੀ ਮਹਾਰਾਜ ਨੇ ਬਾਣੀ ਵੀ ਦਰਜ ਕੀਤੀ ਹੈ ਵਿੱਚ ਭਗਤਾਂ ਦੀ। ਤੇ ਕਿਹੜੇ ਕਿਹੜੇ ਕੰਮ ਵੀ ਕਰਦੇ ਰਹੇ ਆ ਕਿ ਲੋਕ ਉਹਨਾਂ ਨੂੰ ਮਾੜਾ ਚੰਗਾ ਵੀ ਉਸ ਸਮੇਂ ਕਹਿੰਦੇ ਰਹੇ ਆ, ਉਹਨਾਂ ਦੇ ਨਾਲ ਮਾੜੇ ਚੰਗੇ ਸਲੂਕ ਵੀ ਕਰਦੇ ਰਹੇ ਆ। ਕਿੱਡੇ ਕਿੱਡੇ ਤਕੜੇ ਆਪਣੇ ਗੁਰਬਾਣੀ ਦੇ ਉਹ ਤਕੜੇ ਤਕੜੇ ਬਚਨ ਉਹਨਾਂ ਨੇ ਕੀਤੇ ਹੋਏ ਆ, ਤੇ ਗੁਰਬਾਣੀ 'ਚ ਉਹਨਾਂ ਦੇ ਬਚਨ ਦਰਜ ਕੀਤੇ ਮਹਾਰਾਜ ਨੇ। ਇਦਾਂ ਹੀ ਆ, ਹੌਲੀ ਹੌਲੀ ਬੰਦਾ ਡਿੱਗ ਡਿੱਗ ਕੇ ਸਵਾਰ ਹੁੰਦਾ। ਜੇਕਰ ਬੰਦਾ ਗਲਤ ਆ ਤੇ ਉਹ ਗਲਤ ਨੂੰ ਗਲਤ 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 ਕਹੀ ਜਾਈਏ ਤੇ ਫਿਰ ਗਲਤ ਫਿਰ ਸਿੱਧਾ ਕਿੱਦਾਂ ਹੋਊਗਾ? ਜੇ ਗਲਤ ਬੰਦਾ ਮੰਨ ਲਓ ਕੋਈ ਹੈਗਾ ਵੀ ਆ, ਮੰਨ ਲਓ ਹੈਗਾ 100 ਵਾਰੀ ਹੈਗਾ, ਤੇ ਸਮਝਾਉਣਾ ਕਿਹਦਾ ਫਰਜ਼ ਆ? ਆਪਣਾ ਹੀ ਬਣਦਾ, ਆਪਣੇ ਵੀਰ ਭਰਾ ਹੋ ਕੋਈ। ਮੈਂ ਤਾਂ ਨਹੀਂ ਆਂਹਦਾ ਵੀ ਜਾ ਕੇ ਕੋਈ ਨਸ਼ਾ ਕਰਦਾ ਤੇ ਜਾ ਕੇ ਕਿਸੇ ਦੀਆਂ ਲੱਤਾਂ ਵੱਢ ਦੋ, ਕਿ ਕੋਈ ਨਸ਼ਾ ਕਰਦਾ ਤੇ ਜਾ ਕੇ ਕਿਸੇ ਨੂੰ ਮਾਰ ਦੋ। ਉਹਨੂੰ ਪ੍ਰੇਮ ਦੇ ਨਾਲ ਸਮਝਾ ਕੇ ਹੌਲੀ ਹੌਲੀ ਗੱਲ ਵਕੜੀ ਪਾ ਕੇ ਪੰਥ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ।
ਅੱਗੇ ਤੇ ਕਮੇਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਬੈਠੀਆਂ ਬਣੀਆਂ ਹੋਈਆਂ ਆ ਗੁਰਦੁਆਰਿਆਂ ਦੀਆਂ, ਉਹਨਾਂ ਨੇ ਲੋਕਾਂ ਨੂੰ ਤੋੜ ਦਿੱਤਾ, ਵਿਛੋੜ ਦਿੱਤਾ, ਉਹਨਾਂ ਨੂੰ ਲੋਕਾਂ ਨੇ ਭਾਂਡਿਆਂ ਤੋਂ ਲੜ ਲੜ ਕੇ ਭਜਾ ਦਿੱਤਾ ਤੇ ਉਹ ਇੱਕ ਆਪਣਾ ਧਰਮ ਛੱਡ ਕੇ ਦੂਜੇ ਧਰਮ ਨੂੰ ਸਵੀਕਾਰ ਕਰਕੇ ਬਹਿ ਗਏ ਆ। ਇਹ ਗਲਤੀਆਂ ਕਿਹਨਾਂ ਦੀਆਂ? ਇਹ ਸਿੱਖ ਜਿਹੜੇ ਜਿਨ੍ਹਾਂ ਨੇ ਪੱਗਾਂ ਸਿਰ ਫਸਾਏ, ਉਹ ਉਹਨਾਂ ਦੇ ਕੰਮ ਆ। ਇਹ ਉਹਨਾਂ ਦੇ ਕੰਮ ਹੀ ਆ ਜਿਨ੍ਹਾਂ ਨੇ ਪੱਗਾਂ ਸਿਰ ਫਸਾਏ ਆ ਤੇ ਆਪਣੇ ਆਪ ਨੂੰ ਸਿੱਖ ਆਂਹਦੇ ਆ। ਅੰਮ੍ਰਿਤ ਉਹਨਾਂ ਦਾ ਛਕਿਆ ਹੋਇਆ ਨਹੀਂਗਾ, ਕੁਰਹਿਤਾਂ ਉਹਨਾਂ ਨੇ ਕੀਤੀਆਂ ਹੋਈਆਂ, ਗੁਰਬਾਣੀ ਪੜ੍ਹਦੇ ਨਹੀਂ, ਅੰਮ੍ਰਿਤ ਛਕਿਆ ਨਹੀਂਗਾ, ਕੋਈ ਗੁਰਬਾਣੀ ਦੀ ਸੂਝ ਹੈ ਨਹੀਂ ਗੀ, ਸਿਰਫ ਇੱਕ ਗੋਲਕ ਭਰ ਜਾਂਦੀ ਆ, ਮਹੀਨੇ ਬਾਅਦ ਕੱਢ ਕੇ ਰੱਖ ਲੈਂਦੇ ਆ ਤੇ ਜਿੱਥੇ ਮਰਜ਼ੀ ਫਿਰ ਵਰਤ ਲੈਂਦੇ ਆ। ਜੇ ਗੋਲਕ ਜ਼ਿਆਦਾ ਫੁੱਲ ਹੋ ਜਾਏ ਤੇ ਕਿਸੇ ਗਰੀਬ ਗੁਰਬੇ ਦਾ ਕੋਈ ਕੋਠਾ ਮਠਲਾ ਹੀ ਪਾ ਦਿਆ ਕਰੋ, ਕਿਸੇ ਦਾ ਲੈਂਟਰ ਹੀ ਪਾ ਦਿਆ ਕਰੋ, ਕਿਸੇ ਨੂੰ ਕੋਈ ਸਮਰਸੀਬਲ ਹੀ ਲਵਾ ਦਿਆ ਕਰੋ, ਕਿਸੇ ਧੀ ਭੈਣ ਦਾ ਕੋਈ ਵਿਆਹ ਹੀ ਕਰਾ ਦਿਆ ਕਰੋ। ਆ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਾਈ ਜਾਂਦੇ ਗੁਰਦੁਆਰੇ ਦੇ, ਇਹ ਕੋਈ ਤੁਸੀਂ ਗੁਰਦੁਆਰੇ ਦੀਆਂ ਕਿਹੜੀਆਂ ਕੋਈ ਪੋਤੀਆਂ ਵਿਆਹੁਣੀਆਂ ਭਰਾਓ? ਕਿਸੇ ਗਰੀਬ ਗੁਰਬੇ ਦਾ ਭਲਾ ਕਰੋ। ਇਹ ਲੋਕਾਂ ਦਾ, ਸੰਗਤ ਦਾ ਪੈਸਾ ਜਿਹੜਾ ਇਹ ਜ਼ਹਿਰ ਆ। ਜੇਕਰ ਬੰਦਾ ਕੋਈ ਖਾ ਕੇ ਵੇਖ ਲਿਆ, 2-3 ਮਹੀਨੇ ਖਾ ਕੇ ਵੇਖ ਲਓ, ਜੇ ਨਾ ਬੰਦੇ ਦਾ ਸਰੀਰ ਗਲੂਗਾ ਤੇ ਗੱਲ ਕਰਿਓ। ਜ਼ਹਿਰ ਆ, ਨਿਰਾ ਜ਼ਹਿਰ, ਪਾਪ। ਲੋਕਾਂ ਦੀਆਂ ਅਰਦਾਸਾਂ ਦਾ ਪੈਸਾ ਆ। ਮਹਾਂਪੁਰਖ ਬੜੇ ਬੜੇ ਕਹਿੰਦੇ ਵੀ ਅਰਦਾਸਾਂ ਦਾ, ਚੜ੍ਹਾਵੇ ਦਾ 1 ਰੁਪਈਆ ਗੁਰੂ ਘਰ ਦਾ ਖਾਣਾ ਬੜਾ ਮੁਸ਼ਕਲ ਆ। ਜੇਕਰ ਆਪਾਂ ਗੁਰੂ ਘਰ ਦੀ ਕੋਈ ਸੇਵਾ ਨਹੀਂ ਕਰਦੇ, ਆਪਾਂ ਗੁਰੂ ਘਰ ਦਾ ਪੈਸਾ ਛਕੀ ਜਾਂਦੇ ਆ ਤਾਂ ਬਹੁਤ ਮਾੜੀ ਗੱਲ ਆ। ਆਪਣੇ ਹੱਥੀਂ ਕਿਰਤ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਨ ਕਿਉਂ ਨਹੀਂ ਮੰਨਦੇ ਤੁਸੀਂ? ਬਚਨ ਮੰਨੋ। ਜਿਹੜੇ ਆ ਕੁਝ ਕੁ ਟੁੱਕੜ ਬੋਚ ਜਿਹੜੇ ਫੇਸਬੁੱਕ ਉੱਤੇ, ਯੂਟਿਊਬ ਉੱਤੇ ਭਕਾਈ ਮਾਰਨ ਡਏ ਚੌੜੀਆਂ ਨਾਸਾਂ ਵਾਲੇ ਵਰਗੇ, ਉਹਨਾਂ ਨੂੰ ਤੁਸੀਂ ਸੁਣਨਾ ਲੋਕੋ ਪਸੰਦ ਕਰਨ ਡਏ ਹੋ। ਕੀ ਉਹ ਕੂੜ ਕਬਾੜ ਬੋਲ ਰਹੇ ਨੇ, ਭੌਂਕ ਰਹੇ ਨੇ, ਪੰਥ ਦੇ ਖਿਲਾਫ ਜਾ ਰਹੇ ਨੇ। ਉਹ ਆਂਹਦੇ ਸਾਡੀ ਗੱਲ ਸੁਣੋ, ਸਾਡੇ ਮਗਰ ਤੁਰੋ, ਸਾਡੀ ਗੱਲਬਾਤ ਸੁਣ ਕੇ ਸਾਨੂੰ ਫੋਲੋ ਕਰੋ। ਅੱਛਾ, ਤਾਂ ਤੁਸੀਂ ਤੁਹਾਨੂੰ ਫੋਲੋ ਕਰਨਾ, ਤੁਸੀਂ ਤਾਂ ਬੜੇ ਚੰਗੇ ਬੰਦੇ ਆ ਨਾ। ਦੁੱਕੀ ਦੀ ਤੁਹਾਡੀ ਔਕਾਤ ਨਹੀਂ ਗੀ, ਦੋ ਪੈਸਿਆਂ ਦੀ ਤੁਹਾਡੀ ਕੋਈ ਔਕਾਤ ਨਹੀਂ ਗੀ। ਪੰਥ ਦੇ ਵਾਸਤੇ ਤੁਸੀਂ ਕੀ ਕੁਰਬਾਨੀ ਤੇ ਕੀ ਕੁਛ ਤੁਸੀਂ ਪੰਥ ਦੇ ਵਾਸਤੇ ਕੀਤਾ? ਕੀ ਪੰਥ ਨੂੰ ਕੋਈ ਚੀਚੀ ਵੱਢ ਕੇ ਦਿੱਤੀ ਆ ਤੁਹਾਡੇ ਮਗਰ ਲੋਕ ਤੁਰਨ? ਭਕਾਈ ਮਾਰਨ ਤੋਂ ਬਿਨਾਂ ਕੁਛ ਹੈ ਨਹੀਂਗਾ। ਜਿੱਥੇ ਬੋਲਣ ਦਾ ਫਰਜ਼ ਬਣਦਾ, ਜਿੱਥੇ ਲੋਕਾਂ ਨੂੰ ਬਚਾਉਣ ਦਾ ਫਰਜ਼ ਬਣਦਾ, ਉੱਥੇ ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ। ਉੱਥੇ ਤੁਹਾਡੇ ਕੋਲ ਮੂੰਹ ਤੇ ਜ਼ਬਾਨ ਨਹੀਂ ਨਿਕਲਦੀ ਵੀ ਜਿੱਥੇ ਮਾੜਾ ਕਰਮ ਹੋਣ ਡਿਆ ਉੱਥੇ ਹੱਕ ਸੱਚ ਦੇ ਨਾਲ ਖੜਿਆ ਤੇ ਜਾਂਦਾ ਨਹੀਂ ਤੁਹਾਡੇ ਕੋਲ। ਫੇਰ ਕਹਿੰਦੇ ਅਸੀਂ ਕਹਿੰਦੇ ਸੱਚ ਕਹਿੰਦੇ ਆ, ਸੱਚ ਕਹਿ ਰਹੇ ਆ। ਅਸੀਂ ਤੇ ਧਾਕੜ ਸਪੀਚ ਇਦਾਂ ਹੀ ਦੇਵਾਂਗੇ ਤੇ ਦਿੰਦੇ ਸਦਾ ਰਵਾਂਗੇ। ਪੰਥ ਦੇ ਬੱਚੇ ਆ ਤੇ ਇਦਾਂ ਹੀ ਪ੍ਰਚਾਰ ਠੋਕ ਕੇ ਕਰਦੇ ਰਵਾਂਗੇ। ਜਿਹੜਾ ਸਾਨੂੰ ਕੋਈ, ਅਸੀਂ ਕਿਸੇ ਵੀ ਧੜੇਬੰਦੀ ਦੇ ਨਾਲ ਸੰਬੰਧਿਤ ਨਹੀਂ ਹੈਗੇ। ਸਾਡਾ ਕੋਈ ਧੜੇਬੰਦੀ ਨਹੀਂ, ਕੋਈ ਕਿਸੇ ਦੇ ਨਾਲ ਸੰਪਰਕ ਨਹੀਂ ਸਾਡਾ। ਸਾਡਾ ਸੰਪਰਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਹੈ ਸਿੱਧਾ। ਮੇਰੇ ਉੱਤੇ ਕੋਈ ਬੰਦੇ ਦਾ ਕੁੱਤੇ, ਮੇਰੇ ਕਿਸੇ ਵੀ ਬੰਦੇ ਦਾ ਮੇਰੇ ਸਿਰ ਦੇ ਉੱਤੇ ਕੋਈ ਹਮਾ ਦਾਅਵਾ ਨਹੀਂ ਹੈਗਾ ਵੀ ਮੇਰੇ ਸਿਰ ਦੇ ਉੱਤੇ ਕੋਈ ਬੰਦਾ ਬੈਠਾ ਹੋਵੇ।
ਸਿਰਫ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਰਨ ਹੀ ਆ ਮੇਰੇ ਸਿਰ ਤੇ, ਉਹ ਰੱਖਿਆ ਮਹਾਰਾਜ ਨੇ ਚਰਨ ਸਾਡੇ ਸਿਰ ਤੇ, ਤੇ ਹੱਥ ਰੱਖਿਆ ਮਹਾਰਾਜ ਨੇ। ਤੇ ਨਾ ਅਸੀਂ ਕਿਸੇ ਦੀ ਚਪਲੀ ਝਾੜੇ ਆ ਤੇ ਨਾ ਅਸੀਂ ਕਿਸੇ ਦੀ ਗੱਲ ਸੁਣਨੀ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਮੰਨਦੇ ਆ। ਤਾਂ ਮੈਂ ਇਹੋ ਕਹਿਣਾ ਭਰਾਵੋ, ਸੱਚ ਦੇ ਨਾਲ ਚੱਲੋ, ਸੱਚ ਦੇ ਨਾਲ ਖੜੋ। ਜਿਹਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ, ਉਹ ਬਾਣੀ ਪੜ੍ਹੋ ਤੇ ਹੋਰ ਵੀ ਜਿਹੜੇ ਆਪਣੇ ਆ ਉਹਨਾਂ ਨੂੰ ਵੀ ਗੁਰਬਾਣੀ ਦਾ ਗਿਆਨ ਕਰਾ ਕੇ ਉਹਨਾਂ ਨੂੰ ਵੀ ਗੁਰਬਾਣੀ ਪੜ੍ਹਾਓ ਤੇ ਉਹਨਾਂ ਨੂੰ ਹਰੇਕ ਥਾਂ ਤੇ ਮੁਹਿੰਮ ਜਿਹੜੀ ਆ ਨਸ਼ੇ ਦੇ ਖਿਲਾਫ ਸ਼ੁਰੂ ਕਰੋ ਵੀ ਨਸ਼ਾ ਬੰਦ ਕਰੋ, ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ। ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ, ਸਮਝਾਇਆ ਜਾਵੇਗਾ ਤੇ ਉਹ ਬੰਦਾ ਨਸ਼ਾ ਛੱਡ ਦੇਵੇਗਾ। ਘੋਣ ਮੋਹਨ ਹੋਊਗਾ ਤੇ ਦਮਾਲਾ ਸਜਾਊਗਾ, ਪੱਗ ਬੰਨੂਗਾ, ਪੰਥ ਦੇ ਵਿੱਚ ਆਊਗਾ, ਆਪਣੇ ਅਨੰਦਪੁਰ ਸਾਹਿਬ ਘਰ ਵਿੱਚ ਜਾਊਗਾ। ਇਹ ਗੱਲਾਂ ਉੱਤੇ ਥੋੜ੍ਹੀ ਜਿਹੀ ਗੌਰ ਕਰਿਓ। ਜੇਕਰ ਤੁਸੀਂ ਇਹ ਅੱਗੇ ਇਹ ਚੀਜ਼ ਨੂੰ ਪੋਸਟ ਨੂੰ ਪਹੁੰਚਾਉਣਾ ਹੋਇਆ ਤੇ ਪਹੁੰਚਾ ਦਿਓ, ਨਹੀਂ ਤੇ ਤੁਹਾਡੀ ਫਿਰ ਚੜ੍ਹਦੀ ਕਲਾ ਹੀ ਆ। ਠੀਕ ਆ ਜੀ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।